ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਤੇ ਦੋਸਤੋ, ਜਿਹੜੀ ਅੱਜ ਦੀ ਕਹਾਣੀ ਆ ਉਹਨਾਂ ਦੋਸਤਾਂ ਵਾਸਤੇ ਆ ਜਿਹੜੇ ਦੋਸਤ ਕਿਸਮਤ ਨੂੰ ਦੋਸ਼ ਦਿੰਦੇ ਰਹਿੰਦੇ ਆ, ਰੱਬ ਨੂੰ ਉਲਾਂਭਾ ਦਿੰਦੇ ਆ। ਉਹਨਾਂ ਕੋਲ ਸਾਧਨਾਂ ਦੀ ਕਮੀ ਹੋਣ ਕਰਕੇ, ਪੈਸੇ ਧੇਲੇ ਦੀ ਕਮੀ ਹੋਣ ਕਰਕੇ ਉਹ ਜ਼ਿੰਦਗੀ 'ਚ ਕੋਈ ਸਟੈਪ ਨਹੀਂ ਲੈ ਪਾਉਂਦੇ ਤੇ ਆਪਣੇ ਸੁਪਨਿਆਂ ਨੂੰ ਮਾਰ ਦਿੰਦੇ ਆ ਤੇ ਹੱਥ ਤੇ ਹੱਥ ਧਰ ਕੇ ਬੈਠ ਜਾਂਦੇ ਆ। ਤੇ ਪੂਰੀ ਕਹਾਣੀ ਜ਼ਰੂਰ ਸੁਣਿਓ ਤੇ ਤੁਹਾਡੇ ਕੀ ਵਿਚਾਰ ਹੈਗੇ ਕਹਾਣੀ ਸੁਣਨ ਤੋਂ ਬਾਅਦ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਤੇ ਇਹਨੂੰ share ਵੀ ਜ਼ਰੂਰ ਕਰ ਦਿਓ। ਇੱਕ ਵਾਰ ਕੀ ਹੁੰਦਾ ਕਿ ਇੱਕ ਪਿੰਡ ਵਿੱਚ ਇੱਕ ਬਹੁਤ ਹੀ ਗਰੀਬ ਘਰ ਦਾ ਮੁੰਡਾ ਹੁੰਦਾ ਹੈਗਾ ਤੇ ਉਹ ਜ਼ਿਆਦਾ ਪੜ੍ਹਿਆ ਵੀ ਨਹੀਂ ਹੁੰਦਾ। ਉਹ ਆਪਣੀ ਗਰੀਬੀ ਨੂੰ ਦੂਰ ਕਰਨ ਵਾਸਤੇ ਇੱਕ ਵੱਡੇ ਸ਼ਹਿਰ ਦੇ ਵਿੱਚ ਚਲ ਜਾਂਦਾ। ਵੱਡੇ ਸ਼ਹਿਰ ਵਿੱਚ ਨੌਕਰੀ ਦੀ ਤਲਾਸ਼ ਲਈ ਜਾਂਦਾ, ਕਾਫੀ ਹਫ਼ਤਾ 10 ਦਿਨ ਘੁੰਮਦਾ ਰਹਿੰਦਾ ਹੈਗਾ ਤੇ ਉਹਨੂੰ ਜਿਹੜੀ ਨੌਕਰੀ ਨਹੀਂ ਮਿਲਦੀ ਹੈਗੀ। ਅਖੀਰ ਵਿੱਚ ਜਾ ਕੇ ਇੱਕ ਕੰਪਨੀ ਦੇ ਵਿੱਚ ਇੱਕ ਆਫਿਸ ਬੁਆਏ ਚਾਹੀਦਾ ਹੁੰਦਾ, ਯਾਨੀ ਕਿ ਸੇਵਾਦਾਰ ਪੀਅਨ ਚਾਹੀਦਾ ਹੁੰਦਾ। ਤੇ ਜਦੋਂ ਉਹ ਕੰਪਨੀ ਵਿੱਚ ਇੰਟਰਵਿਊ ਦੇਣ ਲਈ ਜਾਂਦਾ ਤੇ ਜਿਹੜਾ HR ਹੁੰਦਾ ਉੱਥੇ, ਤੇ ਉਹਨੂੰ ਕਹਿੰਦਾ ਵੀ ਤੂੰ ਸਫਾਈ ਕਰਕੇ ਮੈਨੂੰ ਦਿਖਾਲ। ਉਹ ਟੇਬਲ ਵਗੈਰਾ ਤੇ ਕੱਪੜਾ ਮਾਰ ਦਿੰਦਾ ਤੇ ਕੁਰਸੀਆਂ ਸਾਫ਼ ਕਰ ਦਿੰਦਾ, ਮਤਲਬ ਕਿ ਸਫਾਈ ਜਿਹੜੀ ਇੰਟਰਵਿਊ ਹੁੰਦੀ ਆ ਉਹ 'ਚੋਂ ਪਾਸ ਹੋ ਜਾਂਦਾ ਉਹ। ਤੇ ਅਖੀਰ ਵਿੱਚ ਜਿਹੜਾ HR ਹੁੰਦਾ ਉਹਨੂੰ ਕਹਿੰਦਾ ਵੀ ਤੂੰ ਮੈਨੂੰ ਆਪਣੀ ਈਮੇਲ ID ਦੇ ਤੇ ਉੱਥੇ ਤੈਨੂੰ ਮੈਂ ਆਫਰ ਲੈਟਰ, ਜੋਬ ਲੈਟਰ ਦਊਂਗਾ ਤੇ ਉਹਦਾ ਮੈਨੂੰ ਤੂੰ ਰਿਪਲਾਈ ਕਰ ਦੇਈਂ। ਤੇ ਉਹ ਬੰਦਾ ਸੋਚਾਂ 'ਚ ਪੈ ਜਾਂਦਾ, ਕਹਿੰਦਾ ਮੇਰੇ ਕੋਲ ਤਾਂ ਈਮੇਲ ID ਹੈ ਹੀ ਨਹੀਂ ਗੀ। ਤੇ ਜਿਹੜਾ HR ਹੁੰਦਾ ਉਹਨੂੰ ਕਹਿੰਦਾ ਵੀ ਇਸ ਡਿਜੀਟਲ ਜ਼ਮਾਨੇ ਦੇ ਵਿੱਚ ਅਗਰ ਤੇਰੇ ਕੋਲ ਈਮੇਲ ID ਹੈ ਨਹੀਂ, ਤੂੰ ਬੰਦਾ ਕਾਹਦਾ ਆ, ਤੂੰ ਬੰਦਾ ਹੀ ਹੈ ਨਹੀਂ ਗਾ ਫਿਰ। ਤੇ ਉੱਥੋਂ ਨਿਰਾਸ਼ ਹੋ ਕੇ ਚੱਲ ਜਾਂਦਾ। ਜਦੋਂ ਬਾਹਰ ਜਾਂਦਾ ਫਿਰ ਬੰਦਾ ਜ਼ੀਰੋ ਤੋਂ ਹੀ ਸਟਾਰਟ ਕਰਨਾ ਹੁੰਦਾ ਉਹਨੇ, ਤੇ ਉਹ ਸੋਚਦਾ ਵੀ ਹੁਣ ਕੀ ਕਰੀਏ। ਇੱਕ ਨਾਲ ਸੁਪਰ ਮਾਰਕੀਟ ਹੁੰਦੀ ਇੱਥੇ, ਫਰੂਟ ਐਂਡ ਵੈਜੀਟੇਬਲਸ ਵਿਕਦੀਆਂ ਹੁੰਦੀਆਂ, ਤੇ ਉਹਦੀ ਜੇਬ ਦੇ ਵਿੱਚ ਸਿਰਫ 500 ਰੁਪਈਆ ਹੁੰਦਾ ਤੇ 500 ਦਾ ਉਹ ਕੀ ਕਰਦਾ, ਉੱਥੋਂ ਟਮਾਟਰ ਖਰੀਦ ਲੈਂਦਾ। ਤੇ ਉਹ ਸੋਚਦਾ ਵੀ ਹੁਣ ਇਹ ਟਮਾਟਰ ਨੂੰ ਮੈਂ ਵੇਚ ਕੇ ਕੁਝ ਪੈਸੇ ਵੱਟਣੇ ਆ। ਤੇ ਨਾਲ ਬਹੁਤ ਹੀ ਰਈਸ ਜਿਹੜੇ ਲੋਕ ਹੁੰਦੇ, ਅਮੀਰ ਲੋਕ ਹੁੰਦੇ, ਉਹਨਾਂ ਦੇ ਘਰ ਹੁੰਦੇ, ਬਿਲਡਿੰਗਾਂ ਹੁੰਦੀਆਂ, ਤੇ ਉਹਨਾਂ ਦੇ ਘਰ ਘਰ ਜਾ ਕੇ ਸਪਲਾਈ ਕਰਨ ਲੱਗ ਪੈਂਦਾ, ਉੱਥੇ ਵੇਚ ਦਿੰਦਾ, 500 ਦਾ 1000 ਰੁਪਇਆ ਕਮਾ ਲੈਂਦਾ। ਇੱਦਾਂ ਹੀ ਉਹਦੀ ਜਿਹੜੀ ਪ੍ਰੋਸੈਸ ਉਹ ਚੱਲਦੀ ਰਹਿੰਦੀ। ਉਹਨੂੰ ਪਤਾ ਲੱਗ ਜਾਂਦਾ ਵੀ ਜਿਹੜੇ ਇਹ ਅਮੀਰ ਲੋਕ ਆ, ਇਹਨਾਂ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਹੈਗਾ ਮਾਰਕੀਟ ਜਾਣ ਦਾ, ਤੇ ਉਹਨਾਂ ਨੂੰ ਘਰ ਫਰੂਟ ਵੈਜੀਟੇਬਲ ਸਾਰੀ ਸਪਲਾਈ ਕਰਨ ਲੱਗ ਪੈਂਦਾ ਤੇ ਪੈਸੇ ਇੱਦਾਂ ਹੀ ਕਮਾਉਂਦਾ ਰਹਿੰਦਾ। ਤੇ ਉਹਨੂੰ ਇੱਦਾਂ ਹੀ 1.5-2 ਸਾਲ ਹੋ ਜਾਂਦੇ ਤੇ ਬੰਦੇ 2-3 ਹੋਰ ਰੱਖ ਲੈਂਦਾ ਉਹ, ਤੇ ਹੌਲੀ ਹੌਲੀ ਉਹਦਾ ਕੰਮ ਵੱਧਦਾ ਰਹਿੰਦਾ। ਤੇ ਹੌਲੀ ਹੌਲੀ ਉਹ ਇੱਕ ਟਰੱਕ ਲੈ ਲੈਂਦਾ, ਜਿਹੜੇ ਆਲੇ ਦੁਆਲੇ ਦੇ ਪਿੰਡ ਹੁੰਦੇ ਜਿੱਥੋਂ ਸਪਲਾਈ ਹੁੰਦੀ ਆ ਫਰੂਟ ਐਂਡ ਵੈਜੀਟੇਬਲ ਦੀ, ਉੱਥੋਂ ਡਾਇਰੈਕਟਲੀ ਉਹ ਪਰਚੇਜ਼ ਕਰਕੇ ਤੇ ਆਪਣਾ ਇੱਕ ਬ੍ਰਾਂਡ ਕੰਪਨੀ ਖੜ੍ਹੀ ਕਰ ਲੈਂਦਾ ਤੇ ਡਾਇਰੈਕਟਲੀ ਮਤਲਬ ਇਹ ਘਰਾਂ ਤੱਕ ਪਹੁੰਚਾਉਣ ਲੱਗ ਪੈਂਦਾ, ਸਪਲਾਈ ਕਰਨ ਲੱਗ ਪੈਂਦਾ, ਡਿਲੀਵਰੀ ਕਰਨ ਲੱਗ ਪੈਂਦਾ। ਤੇ ਹੌਲੀ ਹੌਲੀ ਮਤਲਬ ਬਹੁਤ ਹੀ ਅਮੀਰ ਯਾਨੀ ਕਿ ਹੋ ਜਾਂਦਾ ਉਹ। ਕੁਝ ਹੀ ਸਾਲਾਂ ਦੇ ਵਿੱਚ ਉਹ ਲੱਖਾਂਪਤੀ ਬੰਦਾ ਹੋ ਜਾਂਦਾ। ਉਸੇ ਸ਼ਹਿਰ ਦੇ ਵਿੱਚ ਸੈਟਲ ਹੋ ਜਾਂਦਾ, ਆਪਣਾ ਘਰ-ਬਾਰ ਬਣਾ ਲੈਂਦਾ, ਵਿਆਹ ਵਗੈਰਾ ਕਰਾ ਲੈਂਦਾ ਉੱਥੇ ਹੀ। ਤੇ ਇੱਕ ਦਿਨ ਕੋ ਪਾਲਿਸੀ ਕਰਨ ਵਾਲਾ, ਬੀਮਾ ਕਰਨ ਵਾਲਾ ਬੰਦਾ ਆਉਂਦਾ ਤੇ ਉਹਨੂੰ ਬੀਮੇ ਬਾਰੇ ਦੱਸਦਾ ਹੈਗਾ, ਸਾਰਾ ਕੁਝ ਸਮਝਾ ਦਿੰਦਾ ਤੇ ਉਹਨਾਂ ਦੀ ਆਪਸੀ ਕਮਿਟਮੈਂਟ ਹੋ ਜਾਂਦੀ ਵੀ ਹਾਂ ਵੀ ਉਹ ਬੀਮਾ ਕਰਵਾ ਲੂਗਾ। ਤੇ ਐਂਡ ਵਿੱਚ ਉਹਨੂੰ ਕਹਿੰਦਾ ਵੀ ਤੂੰ ਮੈਨੂੰ ਆਪਣੀ ਈਮੇਲ ID ਦੇ ਤੇ ਮੈਂ ਤੈਨੂੰ ਉੱਥੋਂ ਕੰਪਨੀ ਵੱਲੋਂ ਡਾਕੂਮੈਂਟ ਸੈਂਡ ਕਰਵਾ ਦੂੰਗਾ ਤੇ ਉਹ ਤੂੰ ਦੇਖ ਲਈਂ। ਜਿਹੜਾ ਉਹ ਮੁੰਡਾ ਹੁੰਦਾ ਤੇ ਉਹ ਕਹਿੰਦਾ ਮੇਰੇ ਕੋਲ ਤਾਂ ਈਮੇਲ ID ਹੈ ਨਹੀਂ ਗੀ। ਤੇ ਉਹ ਪਾਲਿਸੀ ਵੇਚਣ ਵਾਲਾ ਬੰਦਾ ਉਹਨੂੰ ਕਹਿੰਦਾ ਅਗਰ ਤੇਰੇ ਕੋਲ ਈਮੇਲ ID ਹੋਵੇ, ਤੂੰ ਬਣਾ ਲਵੇਂ ਤੇ ਤੂੰ ਆਪਣੇ ਬਿਜ਼ਨਸ ਨੂੰ ਹੋਰ 10 ਗੁਣਾ ਵਧਾ ਸਕਦਾ ਆ, ਤੇਰੀ ਜਿਹੜੀ ਕੰਪਨੀ ਹੈਗੀ ਹੋਰ ਵੱਡੀ ਹੋ ਸਕਦੀ ਆ। ਤੇ ਫਿਰ ਉਹ ਉਹਨੂੰ ਜਵਾਬ ਦਿੰਦਾ ਕਿ ਅਗਰ ਮੇਰੇ ਕੋਲ ਈਮੇਲ ID ਹੁੰਦੀ ਤੇ ਮੇਰੀ ਕਹਿੰਦਾ ਕੰਪਨੀ ਨਾ ਹੁੰਦੀ, ਮੈਂ ਉਸੇ ਹੀ ਕੰਪਨੀ ਦੇ ਵਿੱਚ ਇੱਕ ਰੂਮ ਦੇ ਵਿੱਚ ਇੱਕ ਨੌਕਰ ਦੀ ਤਰ੍ਹਾਂ ਮੈਂ ਕੰਮ ਕਰਦਾ ਹੁੰਦਾ। ਤੇ ਉਹਨੂੰ ਉਹੀ ਸਾਰਾ ਚੇਤਾ ਆ ਜਾਂਦਾ ਵੀ ਕਿੱਦਾਂ ਉਹਨੂੰ HR ਨੇ ਕਿਹਾ ਸੀ ਵੀ ਤੇਰੇ ਕੋਲ ਈਮੇਲ ID ਹੈ ਨਹੀਂ ਗੀ।
ਤੇ ਤੂੰ ਬੰਦਾ ਹੀ ਨਹੀਂ ਹੈਗਾ। ਤੇ ਉਸ ਤੋਂ ਬਾਅਦ ਉਹਨੇ ਕਿੱਦਾਂ ਕਿੱਦਾਂ ਕੰਮ, ਸਾਰੀ ਉਹਨੂੰ ਸਟੋਰੀ ਚੇਤੇ ਆ ਜਾਂਦੀ ਆ। ਤੇ ਕਹਿਣ ਦਾ ਭਾਵ ਕੀ ਆ ਕਿ ਅਗਰ ਉਹ ਇਹੀ ਸੋਚਦਾ ਰਹਿੰਦਾ ਵੀ ਮੇਰੇ ਕੋਲ ਤਾਂ ਸੋਰਸਸ ਹੈ ਨਹੀਂ, ਮੇਰੇ ਕੋਲ ਈਮੇਲ ਆਈਡੀ ਹੈ ਨਹੀਂ ਜਾਂ ਮੇਰੇ ਕੋਲ ਪੈਸੇ ਘੱਟ ਵਾ, ਤੇ ਫਿਰ ਉਹਨੇ ਉੱਥੇ ਹੀ ਸੇਵਾਦਾਰ ਦਾ ਸੇਵਾਦਾਰ ਹੀ ਰਹਿ ਜਾਣਾ ਸੀਗਾ, ਮਤਲਬ ਕਿ ਪੀਅਨ ਹੀ ਰਹਿ ਜਾਣਾ ਸੀਗਾ ਤੇ ਆਪਣੀ ਕੰਪਨੀ ਨਹੀਂ ਕ੍ਰੀਏਟ ਕਰਨੀ ਸੀਗੀ ਉਹਨੇ। ਤੇ ਦੋਸਤੋ, ਇਹਦੇ ਵਿੱਚ ਸਿੱਖਣ ਨੂੰ ਇਹੀ ਮਿਲਦਾ ਹੈਗਾ ਵੀ ਤੁਹਾਡੇ ਕੋਲ ਜੋ ਵੀ ਹੈਗਾ, ਜਿਸ ਵੀ ਹਾਲਾਤ ਦੇ ਵਿੱਚ ਤੁਸੀਂ ਹੈਗੇ ਆ, ਉੱਥੋਂ ਹੀ ਤੁਸੀਂ ਜ਼ੀਰੋ ਤੋਂ ਹੀ ਸਟਾਰਟ ਕਰਨਾ ਹੁੰਦਾ। ਇਹੀ ਨਹੀਂ ਸੋਚੀ ਜਾਣਾ ਵੀ ਮੇਰੇ ਤੋਂ ਇੰਨੇ ਪੈਸੇ ਆ ਜਾਣ, ਮੈਂ ਫੇਰ ਕੰਮ ਸਟਾਰਟ ਕਰਨਾ, ਯਾਨੀ ਕਿ ਜ਼ੀਰੋ ਤੋਂ ਹੀ ਸਟਾਰਟ ਕਰਨਾ ਪੈਂਦਾ ਆ। ਤੇ ਦੋਸਤੋ, ਆਸ ਕਰਦੇ ਹਾਂ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ, ਇਹਨੂੰ share ਜ਼ਰੂਰ ਕਰ ਦਿਓ। ਇਦਾਂ ਦੀ ਹੋਰ ਬਹੁਤ ਸਾਰੀਆਂ Motivational ਵੀਡੀਓ ਵਾਸਤੇ, ਸਿੱਖਿਆਦਾਇਕ ਵੀਡੀਓ ਵਾਸਤੇ ਮੇਰੇ ਚੈਨਲ ਨੂੰ ਜ਼ਰੂਰ subscribe ਕਰ ਦਿਓ। ਧੰਨਵਾਦ।